ਪੰਜਾਬ ਪੁਲਿਸ ਵੱਲੋਂ ਲਗਾਤਾਰ ਨਸ਼ਾ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਐਸੇ ਕੜੀ ਵਿੱਚ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ ਹਰਨ ਦੇ ਨਾਲ ਇੱਕ આરોપી ਨੂੰ ਗ੍ਰਿਫਤਾਰ ਕੀਤਾ ਗਿਆ આરોપી ਦਾ ਨਾਮ ਆਕਾਸ਼ਦੀਪ ਸਿੰਘ ਹੈ ਤੇ ਇਸ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਐਸ ਐਚ ਓ ਵਖਤਿਆਰ ਸਿੰਘ ਨੇ ਕਿਹਾ ਕਿ આરોપી ਤੋਂ ਕਈ ਵੱਡੇ ਖੁਲਾਸੇ ਹੋਣ ਦਾ ਅਨੁਮਾਨ ਹੈ ਦੱਸਦੀ ਹੈ ਕਿ ਪਿਛਲੇ ਕੁਝ ਦਿਨਾਂ ਵਿੱਚ ਜੰਡਿਆਲਾ ਗੁਰੂ ਪੁਲਿਸ ਨੇ ਵੱਡੇ-ਵੱਡੇ આરોપીਾਂ ਤੋਂ ਕਾਫੀ ਵੱਡੀ ਗਿਣਤੀ ਚਹਿਰਨ ਤੇ ਗੈਰ ਕਾਨੂੰਨੀ ਹਥਿਆਰ ਬਰਾਮਦ ਕੀਤੇ ਨੇ ਹਾਂਜੀ ਸਰ ਕੱਲ ਜਿਹੜੇ ਬੰਦੇ ਫੜੇ ਗਿਆ ਉਹ ਮੈਨੂੰ ਬਾਰੇ ਦੱਸੋ ਵੀ ਕੀ ਮੰਨਦਾ ਹੈ ਇਹ ਦਾ ਇਹ ਆਕਾਸ਼ਦੀਪ ਸਿੰਘ ਦਾ ਪੁੱਤਰ ਬਖਸ਼ੀਤ ਸਿੰਘ ਬਾਲੀਆ ਪਿੰਡ ਦਾ ਜੀ ਜਿਹੜੀ ਸਾਡੇ ਜੇ ਅਸੇਤ ਲਵਦਰਸ਼ਨ ਨੇ ਡਾਕਾ ਪਤੀਦਾਨ ਗੁਰੂਕਿਆ ਦੇ ਇਹ ਭਜ ਲੱਗਾ ਇਹਦੇ ਕੋਲੋਂ 273 ਗ੍ਰਾਮ ਫਰਗ ਬਰਾਮਦ ਹੋਈ ਹੈ ਜਦੋਂ ਇਹਨੂੰ ਕੋਸ਼ਿਸ਼ ਕੀਤੀ ਇਹਦਾ ਪਿਸ਼ੋਕੜ ਦੇਖਿਆ ਤੇ 6 ਪਰਚੇ ਤੇ ਪਹਿਲਾਂ ਹੀ ਦਰਸੀਏ ਤੇ ਇਹ ਬੇਲੌਂਗ ਸੀਗਾ ਇਹਨੂੰ ਫੜਿਆ ਗਿਆ ਰਿਕਵਰੀ ਹੋ ਗਈ ਹੈ ਜੀ ਰਸਾਇਣ ਦੀ ਪੈ ਗਈ ਹੈ ਜਿਹਦਾ ਪੁਲਿਸ ਰਿਮਾਂਡ ਲੈ ਰਹੇ ਆ ਫਿਰ ਇਹਦਾ ਜਿਹੜਾ ਨੈਕਸਸ ਹੈ ਕਿੱਥੋਂ ਕਿੱਥੋਂ ਲੈ ਕੇ ਆਉਂਦਾ ਕਿਹਨੂੰ ਕਿਹਨੂੰ ਸੇਲ ਕਰਦਾ ਜਿਹੋ ਸਾਰਾ ਖੰਗਾ ਲਿਆ ਜਾ ਰਿਹਾ ਸਰ ਕਿੰਨੀ ਰਿਕਵਰੀ ਹੋਈ ਹੈ 273 ਗ੍ਰਾਮ ਹੈਰਨ ਹੋਈ ਹੈ ਜੋ ਕਮਰਸ਼ੀਅਲ ਕੁਆਲਿਟੀ ਚ ਆਉਂਦੀ ਹੈ ਇਹਦਾ ਸਾਰਾ ਅਸੀਂ ਵੈਰੀਫਾਈ ਕਰਾਂਗੇ ਜੀ ਕਿਹੜੇ ਕਿਹੜੇ ਬੰਦੇ ਨਾਲ ਲਿੰਕ ਨੇ ਕੋਈ ਡਰਗ ਮਨੀ ਹੈ ਇਹ ਡਰਗ ਮਨੀ ਨਹੀਂ ਹੈ ਇਹਦੇ ਵਿੱਚ ਜਿਹੜੇ ਜਿਹੜੇ ਬੰਦੇ ਆ ਕੋਈ ਜਿਨ੍ਹਾਂ ਦਾ ਲਿੰਕ ਨੇ ਅਸੀਂ ਇਹਨਾਂ ਨੂੰ ਨੋਮੀਨੇਟਿਵ ਵੀ ਕੀਤਾ ਸੀ ਉਹਨਾਂ ਨੂੰ ਵੀ ਅਰੈਸਟ ਕਰਾਂਗੇ ਤੇ ਵਰਤਵਾਤਰ ਕਵਰੀ ਕਰਾਂਗੇ ਇਸ ਤੋਂ ਇਲਾਵਾ ਵੀ ਕਿ ਇਸ ਤੋਂ ਇਲਾਵਾ ਆ ਇੱਕ ਮਹੀਨੇ ਦੇ ਵਿੱਚ ਕਾਫੀ ਵੱਡੀਆਂ ਰਿਕਵਰੀਆਂ ਹੋਈਆਂ ਇੱਕ ਆਦਮੀ ਕੋਲੋਂ 3 ਕਿਲੋ ਹੈਰੋਨ ਮਿਲੀ ਸੀ ਕੋ 2 ਕਿਲੋ ਮਿਲੀ ਸੀ ਤੇ ਬਾਕੀ ਕਮਰਸ਼ੀਅਲ ਕੁਆਲਟੀ ਦੇ ਸਾਡੇ 7-8 ਫਰਸੇ ਦਰਜ ਨੇ ਉਹ ਜਿੰਨੇ ਵੀ ਹੈਗੇ ਇਹਨਾਂ ਦਾ ਲਿੰਕਡ ਬੰਦੇ ਸਾਰੇ ਟੋਟਲ ਹੀ ਅਰੈਸਟ ਕਰਕੇ ਤੇ ਜੇਲ੍ਹ ਭੇਜੇ ਜਾ ਚੁੱਕੇ ਸਰ ਜਿੱਦਾਂ ਪੰਜਾਬ ਪੂਸ ਕਾਫੀ ਨਕਸ਼ੇ ਦੇ ਮਤਲਬ ਵਿਰਧ ਹੋਈ ਆ ਕੋਸ਼ਿਸ਼ ਕਰਾਈ ਲਗਨ ਨਸ਼ਾ ਫਿਰ ਵੀ ਕੋਈ ਅਜੇ ਕੋਈ ਖਤਮ ਹੋਣ ਦਾ ਨਾਮ ਨਹੀਂ ਵੀ ਜਿਸ ਸਮਾਂ ਨਾਲ ਪੰਜਾਬ ਸਰਕਾਰੋਂ ਸਾਡੇ ਸੀਨੀਅਰ ਆਫੀਸਰਾਂ ਨਾਲ ਆਪਰੇਸ਼ਨ ਚੱਲ ਰਹੇ ਨੇ ਕੰਟੀਨਿਊ ਚੱਲ ਰਹੇ ਨੇ ਤੇ ਚੰਗੀਆਂ ਰਿਕਵਰੀਆਂ ਹੋ ਰਹੀਆਂ ਰਿਕਵਰੀਆਂ ਦੇ ਨਾਲ-ਨਾਲ ਸਾਡਾ ਜ਼ਰੂਰਤ ਇਹ ਵੀ ਹੈ ਵੀ ਇਹ ਉਦੇਸ਼ ਹੈਗਾ ਇਹ ਵੀ ਸਾਨੂੰ ਆਰਡਰ ਨੇ ਆਪ ਨੂੰ ਨੇ ਕਿ ਜਿਹੜੀਆਂ ਇਹਨਾਂ ਨੇ ਨਸ਼ੇ ਤੋਂ ਪ੍ਰਾਪਰਟੀਆਂ ਬਣਾਈਆਂ ਸੀ ਉਹ ਵੀ ਸੀਜ਼ ਤਫਰੀਜ਼ ਕਰ ਰਹੀ ਹੈ ਸਰ ਜੰਡਿਆਲਾ ਗੁਰੂ ਦੇ ਵਿੱਚ ਵੀ ਕੋਈ ਹੈ ਜੀ ਉਹ ਆਪਣੀ ਪ੍ਰਾਪਰਟੀ ਸੀਲ ਹੋ ਗਈ ਅਸੀਂ ਆਡੈਂਟੀਫਾਈ ਕਰ ਲਿਆ ਨੇ ਜੰਡਿਆਲੇ ਦੇ 13 13 ਬੰਦੇ ਜੀ ਇਸ ਹੀ ਈਦੇ ਉਹਨਾਂ ਦੀ ਅਸੀਂ ਵੈਰੀਫਾਈ ਕਰ ਰਹੇ ਹਾਂ ਪ੍ਰਾਪਰਟੀ ਔਰ ਸਾਰੇ ਦੇ ਸਾਰੇ ਕਾਨੂੰਨ ਅਨੁਸਾਰ ਇਸ ਤਫਰੀਖ ਹੋਣਗੇ ਠੀਕ ਸਰ ਪੰਜਾਬ ਪੁਲਿਸ ਵੱਲੋਂ ਲਗਾਤਾਰ ਨਸ਼ਾ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਐਸੇ ਕੜੇ ਵਿੱਚ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ ਹਰਨ ਦੇ ਨਾਲ ਇੱਕ આરોપી ਨੂੰ ਗ੍ਰਿਫਤਾਰ ਕੀਤਾ ਗਿਆ આરોપી ਦਾ ਨਾਮ ਆਕਾਸ਼ਦੀਪ ਸਿੰਘ ਹੈ ਤੇ ਇਸ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਐਸ ਐਚਓ ਮੁਖਤਿਆਰ ਸਿੰਘ ਨੇ ਕਿਹਾ ਕਿ આરોપી ਤੋਂ ਕਈ ਵੱਡੇ ਖੁਲਾਸੇ ਹੋਣ ਦਾ ਅਨੁਮਾਨ ਹੈ ਦੱਸਦੀ ਹੈ ਕਿ ਪਿਛਲੇ ਕੁਝ ਦਿਨਾਂ ਵਿੱਚ ਜੰਡਿਆਲਾ ਗੁਰੂ ਪੁਲਿਸ ਨੇ ਵੱਡੇ-ਵੱਡੇ આરોપીਾਂ ਤੋਂ ਕਾਫੀ ਵੱਡੀ ਗਿਣਤੀ ਚਹਿਰਨ ਤੇ ਗੈਰ ਕਾਨੂੰਨੀ ਹਥਿਆਰ ਬਰਾਮਦ ਕੀਤੇ ਨੇ ਹਾਂਜੀ ਸਰ ਕੱਲ ਜਿਹੜੇ ਬੰਦੇ ਫੜੇ ਗਿਆ ਉਹ ਮੈਨੂੰ ਬਾਰੇ ਦੱਸੋ ਵੀ ਕੀ ਮੰਨਦਾ ਹੈ ਇਹ ਦਾ ਇਹ ਆਕਾਸ਼ਦੀਪ ਸਿੰਘ ਦਾ ਪੁੱਤਰ ਬਖਸ਼ੀਦ ਸਿੰਘ ਬਾਲੀਆ ਪਿੰਡ ਦਾ ਜੀ ਜਿਹੜੀ ਸਾਡੇ ਜੇ ਅਸੇਵ ਦਰਸ਼ਨ ਨੇ ਡਾਕਾਪਲੀ ਗਰਾਹ ਰੁਕਿਆ ਦੇ ਇਹ ਭਜ ਲੱਗਾ ਇਹਦੇ ਕੋਲੋਂ 273 ਗ੍ਰਾਮ ਹੈ ਗ੍ਰਾਮ ਹੋਈ ਹੈ ਜਦੋਂ ਇਹਨੂੰ ਕੋਸ਼ਿਸ਼ ਕੀਤੀ ਤਾਂ ਪਿਸ਼ੋਕੜ ਦੇਖਿਆ ਤੇ 6 ਪਰਚੇ ਤੇ ਪਹਿਲਾਂ ਹੀ ਦਰਸੀਏ ਤੇ ਇਹ ਬੇਲੌਡ ਸੀਗਾ ਇਹਨੂੰ ਫੜਿਆ ਗਿਆ ਰਿਕਵਰੀ ਹੋ ਗਈ ਹੈ ਜੀ ਰਸਤੇ ਦੀ ਪੈ ਗਈ ਹੈ ਜਿਹਦਾ ਪੁਲਿਸ ਰਿਮਾਂਡ ਲੈ ਰਹੇ ਆ ਫਿਰ ਇਹਦਾ ਜਿਹੜਾ ਨੈਕਸਸ ਹੈ ਕਿੱਥੋਂ ਕਿੱਥੋਂ ਲੈ ਕੇ ਆਉਂਦਾ ਕਿੰਨੂੰ ਬੀਨੂੰ ਸੇਲ ਕਰਦਾ ਜਿਹੋ ਸਾਰਾ ਖੰਗਾ ਲਿਆ ਜਾ ਰਿਹਾ ਸਰ ਕਿੰਨੀ ਰਿਕਵਰੀ ਹੋਈ ਹੈ 273 ਗ੍ਰਾਮ ਹੈ ਰਨ ਹੋਈ ਹੈ ਜੋ ਕਮਰਸ਼ੀਅਲ ਕੁਆਲਿਟੀ ਚ ਆਉਂਦੀ ਹੈ ਇਹਦਾ ਸਾਰਾ ਇਸ ਵੈਰੀਫਾਈ ਕਰਾਂਗੇ ਜੀ ਕੋਈ ਪਤਾ ਨਹੀਂ ਲਿੰਕ ਨਹੀਂ ਕੋਈ ਡਰਗ ਨਹੀਂ ਡਰਗ ਨਹੀਂ ਹੈ ਇਹਦੇ ਵਿੱਚ ਜਿਹੜੇ ਜਿਹੜੇ ਬੰਦੇ ਆ ਕੋਈ ਜਿਨ੍ਹਾਂ ਦਾ ਲਿੰਕ ਨੇ ਅਸੀਂ ਇਹਨਾਂ ਨੂੰ ਨੋਮੀਨੇਟ ਵੀ ਕੀਤਾ ਸੀ ਉਹਨਾਂ ਨੂੰ ਵੀ ਅਰੈਸਟ ਕਰਾਂਗੇ ਤੇ ਵਕਤ-ਵਕਤ ਰਿਕਵਰੀ ਕਰਾਂਗੇ ਇਸ ਤੋਂ ਇਲਾਵਾ ਵੀ ਕੋਈ ਇਸ ਤੋਂ ਇਲਾਵਾ ਆ ਇੱਕ ਮਹੀਨੇ ਦੇ ਵਿੱਚ ਕਾਫੀ ਵੱਡੀਆਂ ਰਿਕਵਰੀਆਂ ਹੋਈਆਂ ਇੱਕ ਅੰਮੀ ਕੋਲੋਂ 3 ਕਿਲੋ ਹੈਰਨ ਮਿਲੀ ਸੀ ਇੱਕ 2 ਕਿਲੋ ਮਿਲੀ ਸੀ ਤੇ ਬਾਕੀ ਕਮਰਸ਼ੀਅਲ ਕੁਆਲਟੀ ਦੇ ਸਾਡੇ 7-8 ਪਰਚੇ ਦਰਜ ਨੇ ਉਹ ਜਿੰਨੇ ਵੀ ਹੈਗੇ ਇਹਨਾਂ ਦਾ ਲਿੰਕਡ ਬੰਦੇ ਸਾਰੇ ਟੋਟਲ ਇਹ ਅਰੈਸਟ ਕਰਕੇ ਤੇ ਜੇਲ੍ਹ ਭੇਜੇ ਜਾ ਚੁੱਕੇ ਨੇ ਸਰ ਜਦੋਂ ਆ ਪੰਜਾਬ ਪੁਲਿਸ ਕਾਫੀ ਨਕਸ਼ੇ ਦੇ ਮਤਲਬ ਬਰੁੱਧ ਹੋਈਆ ਕੋਸ਼ਿਸ਼ ਕਰ ਰਹੀ ਹੈ ਲੇਕਿਨ ਨਸ਼ਾ ਫਿਰ ਵੀ ਅਜੇ ਕੋਈ ਖਤਮ ਹੋਣ ਦਾ ਨਾਮ ਨਹੀਂ ਤੇ ਜਿਸ ਤਰ੍ਹਾਂ ਨਾਲ ਪੰਜਾਬ ਸਰਕਾਰੋਂ ਸਾਡੇ ਸੀਨੀਅਰ ਆਫੀਸਰਾਂ ਨਾਲ ਆਪਰੇਸ਼ਨ ਚੱਲਦੇ ਨੇ ਕੰਟੀਨਿਊ ਚੱਲਦੇ ਨੇ ਤੇ ਚੰਗੀਆਂ ਰਿਕਵਰੀਆਂ ਹੋ ਰਹੀਆਂ ਰਿਕਵਰੀਆਂ ਦੇ ਨਾਲ ਨਾਲ ਸਾਡਾ ਜ਼ਰੂਰਤ ਇਹ ਵੀ ਹੈ ਜੇ ਉਦੇਸ਼ ਹੈਗਾ ਇਹ ਵੀ ਸਾਨੂੰ ਆਰਡਰ ਨੇ ਆਪ ਨੂੰ ਨੇ ਵੀ ਜਿਹੜੀਆਂ ਇਹਨਾਂ ਨੇ ਨਸ਼ੇ ਤੋਂ ਪ੍ਰਾਪਰਟੀਆਂ ਬਣਾਈਆਂ ਸੀ ਉਹ ਵੀ ਸੀਜ਼ ਤਫਰੀਜ਼ ਕਰ ਲੈਣ ਸਰ ਜੰਡਿਆਲਾ ਗੁਰੂ ਦੇ ਵਿੱਚ ਵੀ ਕੋਈ ਹੈ ਜੀ ਉਹ ਆਪਣੀ ਪ੍ਰਾਪਰਟੀ ਸੀ ਲਈ ਅਸੀਂ ਡੈਂਟੀਫਾਈ ਕਰ ਲਿਆ ਨੇ ਜੰਡਿਆਲੇ ਦੇ 13 13 ਬੰਦੇ ਜੀ ਇਸ ਹੀ ਈਏ ਦੇ ਉਹਨਾਂ ਦੇ ਅਸੀਂ ਵੈਰੀਫਾਈ ਕਰ ਰਹੇ ਹਾਂ ਪ੍ਰਾਪਰਟੀ ਔਰ ਸਾਰੇ ਦੇ ਸਾਰੇ ਕਾਨੂੰਨ ਅਨਸਾਰੇ ਸੀਜ ਤਫਰੀਖ ਹੋਣਗੇ ਓਕੇ ਸਰ